ਅਗਰ ਮੈਨੂੰ ਕੱਲ੍ਹ ਰਸਤੇ 'ਚ ਕੁਝ ਹੁੰਦਾ ਹੈ ਤੇ ਉਹਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਤੇ ਮੇਰਾ ਘਰ ਵਾਲਾ ਸਰਦਾਰ ਸੁਖਚੈਨ ਸਿੰਘ, ਸਹੁਰਾ ਸਾਹਿਬ ਸਰਦਾਰ ਸੁਖਵਿੰਦਰ ਸਿੰਘ, ਸ਼੍ਰੀਮਤੀ ਰਮੇਸ਼ ਕੌਰ ਸੱਸ ਔਰ ਡਾਕਟਰ ਕਿਰਨਦੀਪ ਕੌਰ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਵਿੱਚ ਜਿਹੜਾ ਗੁਆਂਢ ਮੇਰੇ ਵਿਸ਼ਾਲ ਮੁੰਡਾ, ਜਿਹਨੇ ਮੇਰਾ ਤਹਿਸ ਨਹਿਸ ਕਰਕੇ ਰੱਖਤਾ ਮੇਰਾ ਘਰ ਪਰਿਵਾਰ ਇੱਕ ਸਾਲ ਤੋਂ, ਔਰ ਇਹਦੀ ਜਿਹੜੀ ਮਾਂ ਜੋਗਿੰਦਰ ਕੌਰ ਉਰਫ ਸ਼ਿੰਦਰ, ਠੀਕ ਹੈ ਜੀ। ਔਰ ਬਾਕੀ ਜਿਹੜੇ ਜਥੇਬੰਦੀਆਂ, ਸਮਾਜ ਸੇਵੀ, ਮੈਨੂੰ ਬਹੁਤ ਫੋਨ ਆਉਂਦੇ ਹੈ, ਆਏ ਸੀਗੇ, ਲੇਕਿਨ ਅੱਜ ਮੈਂ ਖੁਦ ਕਵਾਂਗੀ, ਮੈਨੂੰ ਮੈਂ ਨੰਬਰ ਜ਼ਰੂਰ ਬੋਲਿਆ, ਦੁਬਾਰਾ ਬੋਲ ਦਿੰਦੀ ਹਾਂ, ਬਾਹਠ ਤਰਿਆਸੀ ਬਵੰਜਾ ਬਾਨਵੇਂ ਅਠੱਤੀ, ਭੁਪਿੰਦਰ ਕੌਰ, ਪਿੰਡ ਸਰਹਾਲੀ ਕਲਾਂ, ਪੱਤੀ ਪੁੱਲੇ ਦੀ, ਜ਼ਿਲ੍ਹਾ ਤਰਨਤਾਰਨ। ਮੈਨੂੰ ਕਿਸੇ ਦਾ ਫੋਨ ਨਹੀਂ ਆਉਣਾ ਚਾਹੀਦਾ ਕਿਉਂਕਿ ਮੈਂ ਮਦਦ ਦੀ ਗੁਹਾਰ ਨਹੀਂ ਲਾਈ। ਅਗਰ ਫੋਨ ਕਰਨਾ ਹੈ ਤੇ ਹੌਸਲੇ ਲਈ ਫੋਨ ਜ਼ਰੂਰ ਕਰਨਾ। ਜੇ ਕੋਈ ਨਾਲ ਖੜ੍ਹ ਨਹੀਂ ਸਕਦਾ ਤੇ ਨਾ ਖੜ੍ਹੇ ਹੋਵੋ, ਜੇ ਕੋਈ ਨਾਲ ਚੱਲ ਨਹੀਂ ਸਕਦਾ ਤੇ ਨਾ ਚੱਲਿਓ, ਜੇ ਕੋਈ ਨਾਲ ਬਾਂਹ ਨਹੀਂ ਫੜ ਸਕਦਾ ਤੇ ਨਾ ਬਾਂਹ ਫੜਿਓ, ਪਰ ਹੌਸਲਾ ਤਾਂ ਭੈਣ ਭਰਾਵੋ ਦੇ ਹੀ ਸਕਦੇ ਹੋ। ਔਰ ਜਿਹੜੀ ਇੱਕ ਉਹ ਭੈਣ ਸੀਗੀ ਨਾ, ਜਿਹੜੀ ਭੈਣ ਜੀ ਉਹਦੀ ਠਾਰ ਵਾਲੀ ਗੱਡੀ ਵਾਲੀ ਮੈਡਮ ਫੜੀ ਗਈ ਸੀ, ਕਿੰਨੀ ਦੁਖਿਆਰੀ ਭੈਣ, ਜਿਹਦੀ ਨਿੱਕੀਆਂ ਨਿੱਕੀਆਂ ਧੀਆਂ ਰੋਂਦੀਆਂ ਸੀਗੀਆਂ। ਅਗਰ ਮੇਰੀ ਇਹ ਵੀਡੀਓ ਉਹਦੇ ਤੱਕ ਪਹੁੰਚਦੀ ਆ ਤੇ ਉਸ ਭੈਣ ਨੂੰ ਮੈਂ ਬੇਨਤੀ ਕਰਾਂਗੀ ਕਿ ਭੈਣ, ਰੋ ਕੇ ਕੋਈ ਫਾਇਦਾ ਨਹੀਂ। ਮੈਂ ਚਾਰ ਮਹੀਨਿਆਂ ਤੋਂ ਰੋ ਰਹੀ ਹਾਂ, ਕਿਸੇ ਨੇ ਬਾਂਹ ਨਹੀਂ ਫੜੀ। ਕੱਲ੍ਹ ਰੀਅਲਾਈਜ਼ ਹੋਇਆ ਜਦੋਂ ਮੈਂ ਨਹਿਰ ਕੰਢੇ ਸਾਰਾ ਦਿਨ ਬੈਠੀ ਰਹੀ ਹਾਂ ਆਪਣੇ ਆਪ ਨੂੰ ਖਤਮ ਕਰਨ ਲਈ, ਫਿਰ ਸਮਝ ਆਇਆ ਕਿ ਅੱਜ ਜੇ ਭੁਪਿੰਦਰ ਤੂੰ ਆਪਣੇ ਆਪ ਨੂੰ ਖਤਮ ਕਰ ਲਿਆ ਤੇ ਇਹਨਾਂ ਦਾ ਕੀ ਹੈ? ਇਹ ਥਾਣੇ ਜਿੱਦਾਂ ਅੱਗੇ ਪੈਸਾ ਦੇ ਆਉਂਦੇ ਆ, ਦੋ ਮਹੀਨੇ ਤਿੰਨ ਮਹੀਨੇ ਜੇਲ੍ਹ ਕੱਟਣਗੇ, ਫਿਰ ਸਰੇਆਮ ਬਾਹਰ 'ਚ ਘੁੰਮਣਗੇ, ਰੁਲ ਜਾਣੇ ਮੇਰੇ ਬੱਚੇ ਆ। ਤੇ ਭੈਣੇ ਮੇਰੀਏ, ਮੈਂ ਤੈਨੂੰ ਕਵਾਂਗੀ ਕਿ ਪਲੀਜ਼ ਮੇਰੇ, ਮੈਂ ਆਪਣਾ ਕੰਟੈਕਟ ਨੰਬਰ ਬੋਲਿਆ, ਮੇਰੇ ਨਾਲ ਕੰਟੈਕਟ ਕਰ। ਔਰ ਮੈਂ ਅੱਜ ਜੁਰਤ ਵੀ ਰੱਖਦੀ ਹਾਂ ਔਰ ਹਿੰਮਤ ਵੀ ਹੈ ਮੇਰੇ 'ਚ ਅੱਜ ਇੰਨੀ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਬਖਸ਼ ਦਿੱਤੀ ਹੈ ਔਰ ਉਹਨਾਂ ਦਾ ਮੈਂ ਕੋਟ ਕੋਟ ਸ਼ੁਕਰਾਨਾ ਕਰਦੀ ਹਾਂ। ਭੈਣ ਜੀ, ਮੇਰੇ ਇਸ ਨੰਬਰ 'ਤੇ ਮੈਨੂੰ ਫੋਨ ਜ਼ਰੂਰ ਕਰਨਾ। ਮੈਂ ਮੈਂ ਨਹੀਂ ਜਾਣਦੀ ਕੋਈ ਸਮਾਜ ਸੇਵੀ ਜਾਂ ਕੋਈ ਜਥੇਬੰਦੀ ਤੁਹਾਡੇ ਨਾਲ ਸਪੋਰਟ 'ਚ ਖੜ੍ਹੀ ਹੋਵੇਗੀ ਜਾਂ ਤੁਹਾਨੂੰ ਘਰ ਦੇ ਅੰਦਰ ਵਾੜੇਗੀ। ਤੁਹਾਡੀ ਇਹ ਗਲਤੀ, ਤੁਹਾਨੂੰ ਘਰ ਨਹੀਂ ਸੀ ਛੱਡਣਾ ਚਾਹੀਦਾ। ਅੱਜ ਮੈਂ ਇਸ ਘਰ 'ਚ ਬੈਠ ਕੇ ਇਹਨਾਂ 'ਤੇ ਪਰਚੇ, ਅੱਜ ਇਸ ਘਰ 'ਚ ਬੈਠ ਕੇ ਇਹਨਾਂ 'ਤੇ ਕੇਸ, ਔਰ ਅੱਜ ਇਸ ਘਰ 'ਚ ਬੈਠ ਕੇ ਬੈਠੀ ਹਾਂ, ਕੁੱਟਮਾਰ ਖਾ ਕੇ ਵੀ ਬੈਠੀ ਹਾਂ, ਉਹਦਾ ਕਾਰਨ ਇਹੀ ਹੈ ਕਿ ਮੈਂ ਇੱਕ ਸੱਚਾਈ ਦੀ ਲੜਾਈ ਜੰਗ ਲੜ ਰਹੀ ਹਾਂ ਤਾਂ ਲੜਾਂਗੀ। ਸਮਾਂ ਜ਼ਰੂਰ ਲੱਗੇਗਾ, ਪਰ ਮੈਂ ਵੀ ਦੇਖਣਾ ਚਾਹੁੰਦੀ ਹਾਂ ਵੀ ਇਹ ਜਿਹੜਾ ਸੱਚ ਆ, ਇਹਨੂੰ ਪੈਸਿਆਂ ਦੇ ਇਹ ਪੈਸੇ ਨਾਲ ਕਿੰਨਾ ਕੁ ਦਬਾਇਆ ਜਾ ਸਕਦਾ, ਕਿੰਨਾ ਕੁ ਕੁਚਲਿਆ ਜਾ ਸਕਦਾ, ਇਸ ਸੱਚ ਨੂੰ ਕਿੱਦਾਂ ਕਿਸ ਕਦਰ ਪੈਸਾ ਦਬਾ ਸਕਦਾ। ਤੇ ਮੈਨੂੰ ਕੋਈ ਡਰ ਨਹੀਂ, ਮੈਂ ਸਰੇਆਮ ਨਾਮ ਲੈ ਕੇ ਗੱਲ ਕਰ ਰਹੀ ਹਾਂ। ਏਐਸਆਈ ਸਾਹਿਬ ਸਰਹਾਲੀ ਕਲਾਂ ਹਰਜੀਤ ਸਿੰਘ ਜੀ, ਸਰਦਾਰ ਜੀ, ਵੀਰ ਜੀ, ਤੁਹਾਡੀ ਪਰਸਨੈਲਿਟੀ ਤੇ ਬਹੁਤ ਵਧੀਆ ਸੀਗੀ, ਗੁਰਸਿੱਖ ਇਨਸਾਨ ਹੋ, ਦਸਤਾਰ ਸਜਾਈ ਹੈ, ਪਰ ਫਾਇਦਾ ਕੋਈ ਨਹੀਂ। ਤੁਸੀਂ ਬਹੁਤ ਸਾਥ ਦਿੱਤਾ ਮੇਰੇ ਪੂਰੇ ਪਰਿਵਾਰ ਦਾ, ਹਰ ਕੁੱਟਮਾਰ ਤੋਂ ਬਾਅਦ ਵੀਹ ਪੱਚੀ ਹਜ਼ਾਰ, ਹਰ ਕੁੱਟਮਾਰ ਤੋਂ ਬਾਅਦ ਵੀਹ ਪੱਚੀ ਹਜ਼ਾਰ। ਬਹੁਤ ਜਲਦੀ ਮੈਂ ਤੁਹਾਡੇ ਸਾਹਮਣੇ ਪੁਖਤਾ ਸਬੂਤਾਂ ਦੇ ਨਾਲ ਪੇਸ਼ ਹੋਵਾਂਗੀ। ਬਾਕੀ ਤੁਸੀਂ ਸਭ ਨੇ ਰਲ ਕੇ ਜੋ ਮੇਰਾ ਨੁਕਸਾਨ ਕਰਵਾਉਣਾ ਆ, ਕਰਵਾ ਦੇਣਾ। ਬਾਕੀ ਪ੍ਰਸ਼ਾਸਨ ਵੀਰੋ ਤੇ ਭੈਣੋ ਬਹੁਤ ਮਾੜਾ ਆ, ਸਰਕਾਰਾਂ ਬਹੁਤ ਮਾੜੀਆਂ ਆ, ਤਮਾਸ਼ਾ ਦੇਖਦੀਆਂ, ਬਾਂਹ ਨਹੀਂ ਫੜਦੇ। ਔਰ ਕਿਸੇ ਵੀਰ ਨੇ, ਮੈਂ ਨਾਮ ਨਹੀਂ ਲਵਾਂਗੀ, ਕਿਸੇ ਵੀਰ ਪੰਚਾਇਤ ਮੈਂਬਰ ਨੇ ਆਖਿਆ ਸੀਗਾ ਕਿ ਮਤਲਬ ਉਸ ਦਿਨ ਇਸ ਭੈਣ ਦੀ ਕੁੱਟਮਾਰ ਹੋਈ ਤੇ ਭੈਣ ਬੋਲੀ ਹੈ ਤੇ ਮਤਲਬ ਇਹ ਪਰਿਵਾਰ ਜਦੋਂ ਅਸੀਂ ਘਰ ਜਾਂਦੇ, ਜਿੱਦਾਂ ਮੇਰਾ ਘਰ ਵਾਲਾ ਉਹਨਾਂ ਨੂੰ ਘਰੋਂ ਕੱਢ ਦਿੰਦਾ ਹੈ ਇੱਦਾਂ, ਅਤੇ ਵੀ ਕਹਿੰਦੇ ਸੀਗੇ ਵੀ ਇਹਨਾਂ ਦਾ ਬਾਈਕਾਟ ਕਰ ਦੇਣਾ ਚਾਹੀਦਾ। ਵੀਰ ਜੀ, ਮੈਂ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਸ ਦਿਨ ਮੇਰੀ ਸੱਸ ਨੇ ਮੇਰੇ ਸਾਹਮਣੇ ਇੱਕ ਪਰਾਈ ਔਰਤ ਮੇਰੇ ਆਦਮੀ ਨਾਲ ਸਵਾਈ ਸੀ, ਮੇਰੇ ਸਹੁਰੇ ਅਤੇ ਸੱਸ ਨੇ, ਉਸ ਦਿਨ ਨਹੀਂ ਤੁਸੀਂ, ਜਿਸ ਦਿਨ ਮੈਂ ਪਹਿਲੇ ਦਿਨ ਰੋ ਕੇ ਵੀਡੀਓ ਪਾਈ, ਉਸ ਦਿਨ ਕਿਉਂ ਨਹੀਂ ਤੁਸੀਂ ਸੋਚਿਆ ਵੀ ਇਸ ਪਰਿਵਾਰ ਨਾਲ ਬਾਈਕਾਟ ਕਰ ਦੇਣਾ ਚਾਹੀਦਾ ਹੈ? ਉਸ ਦਿਨ ਤੁਸੀਂ ਕਿੱਥੇ ਸੀਗੇ ਵੀਰ ਜੀ? ਕਿੰਨਾ ਰੋਈ, ਗੁਰੂਆਂ ਪੀਰਾਂ ਦੀ ਸਰਹਾਲੀ, ਹਰ ਹਰ ਮੋੜ ਦੇ ਉੱਪਰ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ, ਪੰਜਵੀਂ ਪਾਤਸ਼ਾਹੀ ਸਾਹਿਬ ਦੇ ਗੁਰਦੁਆਰਾ ਸਾਹਿਬ। ਮੇਰੇ ਬੱਚੇ ਗੁਰੂ ਗੋਬਿੰਦ ਸਿੰਘ ਕਨਵੈਂਟ ਸਕੂਲ 'ਚ ਪੜ੍ਹਦੇ ਆ, ਜਿਹੜੇ ਆਪਣੇ ਸਰਹਾਲੀ ਦੇ ਸੰਤ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਹੋਏ ਆ। ਮੈਂ ਉਹਨਾਂ ਕੋਲ ਗਈ, ਆਪਣੇ ਬੱਚੇ ਦੀ ਫੀਸ ਮਾਫੀ ਲਈ ਚਿੱਠੀਆਂ ਲਿਖੀਆਂ, ਉਹਨਾਂ ਕੋਲ ਚਿੱਠੀਆਂ ਮਾਰਕ ਕਰਵਾਈਆਂ, ਉਹਨਾਂ ਕੋਲ ਬੇਨਤੀਆਂ ਕੀਤੀਆਂ, ਜਾ ਕੇ ਆਪਣੀ ਵੀਡੀਓ ਦਿਖਾਈਆਂ। ਅਤੇ ਕਿਉਂ ਅੱਜ ਅਸੀਂ ਕਿਸੇ, ਦੇਖੋ ਜੀ, ਉੱਦਾਂ ਦੇ ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰਨਾ, ਮੈਂ ਕੋਈ ਗਲਤ ਕਮੈਂਟ ਨਹੀਂ ਕਰ ਰਹੀ, ਅਗਰ ਕਿਸੇ ਨੂੰ ਬੁਰਾ ਲੱਗੇਗਾ ਮੈਂ ਮਾਫੀ ਮੰਗਦੀ ਹਾਂ। ਲੇਕਿਨ ਮੈਨੂੰ ਤੁਸੀਂ ਦੱਸੋ ਵੀ ਇਹ ਜਿਹੜਾ ਅਸੀਂ ਮੰਗਦੇ ਹਾਂ ਆਪਣਾ ਵੀ ਸਾਨੂੰ ਆਜ਼ਾਦੀ ਮਿਲੇ ਜਾਂ ਖਾਲਿਸਤਾਨ ਬਣਾਉਣਾ ਚਾਹੀਦਾ, ਅਤੇ ਇੱਕ ਜਿਹੜੀ ਭੈਣ ਚਾਰ ਪੰਜ ਮਹੀਨੇ ਤੋਂ ਰੋ ਰੋ ਕੇ ਰੋ ਰੋ ਕੇ ਮਦਦ ਕਰ ਰਹੀ, ਉਦੋਂ ਤੁਸੀਂ ਕਿੱਥੇ ਹੋ? ਕਿਉਂ ਤੁਸੀਂ ਹਮੇਸ਼ਾ ਕੈਮਰੇ ਦੇ ਅੱਗੇ ਰਹਿਣਾ ਚਾਹੁੰਦੇ? ਕਿਉਂ ਤੁਸੀਂ ਕੈਮਰੇ ਦਾ ਕੇਂਦਰ ਬਣ ਕੇ ਰਹਿਣਾ ਚਾਹੁੰਦੇ ਹੋ? ਅੱਗੇ ਆਓ, ਸਾਹਮਣੇ ਆਓ। ਬਸ ਮੈਂ ਜੋ ਕਹਿਣਾ ਸੀ ਮੈਂ ਬੜੀ ਛੋਟੀ ਜਿਹੀ ਗੱਲ 'ਚ ਕਹਿ ਤਾ। ਬਾਕੀ ਡਾਕਟਰ ਕਿਰਨਦੀਪ ਕੌਰ ਸਵੇਰੇ ਮਿਲਦੇ ਹਾਂ ਕੋਰਟ ਦੇ ਵਿੱਚ, ਔਰ ਅਗਰ ਮੇਰਾ ਰਸਤੇ 'ਚ ਕੋਈ ਨੁਕਸਾਨ ਹੁੰਦਾ, ਸਭ ਤੋਂ ਪਹਿਲਾਂ ਕਿਰਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਤੋਂ ਬਾਅਦ ਮੇਰੇ ਹਸਬੈਂਡ ਸਾਹਿਬ, ਇਹਨਾਂ ਸਾਰਿਆਂ ਦੇ ਉੱਪਰ। ਅਤੇ ਮੈਨੂੰ ਕੋਈ ਉਹ ਨਹੀਂ ਹੈ, ਔਰ ਮੈਂ ਆਪਣੀ ਵੀਡੀਓ ਖਤਮ ਕਰਦੀ ਹਾਂ ਔਰ ਧੰਨਵਾਦ ਸਹਿਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।